ਕਿੰਨਾ ਸਮਾਂ ਹੋ ਗਿਆ ਕੰਮ ਸ਼ੁਰੂ ਕੀਤਾ?
ਮੈਨੂੰ ਵੀ ਜੀ ਇੱਥੇ ਤਾਂ 1 ਮਹੀਨਾ ਹੋ ਗਿਆ ਜੀ ਕੰਮ ਕਰਦੇ ਨੂੰ। ਤੇ ਉੱਦਾਂ ਮੈਂ ਪਿਛਲੇ ਕੁਝ 5 ਸਾਲਾਂ ਤੋਂ ਕੰਮ ਕਰਦਾ ਪਿਆ ਜੀ ਇਹ।
ਮੈਂ ਦੇਖ ਰਿਹਾ ਕਿ ਭਾਬੀ ਜੀ ਨਵਾਂ ਮੈਨੂੰ ਲੱਗਦਾ ਨਵਾਂ ਵਿਆਹ ਹੈ, ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਮੈਨੂੰ ਭਾਜੀ ਆ ਮਾਰਚ ਦੇ ਮਹੀਨੇ 1 ਸਾਲ ਹੋ ਜਾਣਾ ਜੀ।
ਅੱਛਾ।
ਹਾਂਜੀ।
ਤੇ ਵਧੀਆ ਚੱਲ ਰਿਹਾ?
ਹਾਂਜੀ, ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ। ਹਾਂਜੀ।
ਕਹਿੰਦੇ ਨੇ ਕਿ ਜੀਵਨ ਸਾਥੀ ਇੱਕ ਜੀਵਨ ਭਰ ਦਾ ਸਾਥੀ ਹੁੰਦਾ, ਉਹ ਨਾਲ ਜੇ ਮਿਲ ਜੇ ਤੇ ਜ਼ਿੰਦਗੀ ਤਰ ਜਾਂਦੀ ਹੈ। ਗੱਲ ਤੁਹਾਡਾ ਕਿਤੇ ਮਜ਼ਾ ਮਤਲਬ ਵਧੀਆ ਲੱਗ ਰਿਹਾ ਹੁਣ ਇਕੱਠੇ ਕੰਮ?
ਮੈਂ ਨਾ ਕਿ ਭਾਜੀ ਬਿਲਕੁਲ ਹੀ ਬਹੁਤ ਆਨੰਦ ਆ ਰਿਹਾ ਕੰਮ ਕਰਨ ਦਾ ਵੀ, ਕਿਉਂਕਿ ਮੇਰੇ ਮਿਸਿਸ ਜੀ ਨੇ ਜਿਹੜੇ ਮਤਲਬ ਕਿ ਬਹੁਤ ਦਿਲੋਂ ਕੰਮ ਕਰਦੇ ਨੇ, ਹੈਲਪ ਕਰਾਉਂਦੇ ਨੇ। ਘਰ ਦਾ ਵੀ ਸਾਰਾ ਵੇਖਣਾ ਹੁੰਦਾ, ਘਰ ਦਾ ਵੀ ਕੰਮ ਕਰਦੇ ਨੇ ਸਾਰਾ, ਔਰ ਮੇਰੇ ਨਾਲ ਇੱਥੇ ਆਣ ਕੇ ਵੀ ਹੈਲਪ ਕਰਾਉਂਦੇ ਨੇ ਸਾਰੇ।
ਔਰ ਭਾਈ ਆਪਾਂ ਪੂਰੀ ਸਪੋਰਟ ਕਰੀਦੀ। ਮੈਨੂੰ ਆਪਣੇ ਹਸਬੈਂਡ ਦੇ ਨਾਲ ਨਾ ਕੰਮ ਕਰਾਉਣਾ ਮੈਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਬਾਹਰ ਜੋਬ ਕਰਨ ਨਾਲੋਂ ਅਸੀਂ ਆਪਣੇ ਹਸਬੈਂਡ ਦੇ ਨਾਲ ਰਹਿ ਕੇ ਕੰਮ ਕਰਾਵਾਂਗੇ ਨਾ, ਉਹ ਜ਼ਿਆਦਾ ਬੈਟਰ ਰਹੇਗਾ, ਹੈ ਨਾ। ਅਤੇ ਇਹ ਵੀ ਮੇਰੀ ਫੁੱਲ ਸਪੋਰਟ ਕਰਦੇ ਆ, ਮੈਂ ਵੀ ਇਹਨਾਂ ਦੀ ਪੂਰੀ ਫੁੱਲ ਸਪੋਰਟ ਕਰ ਰਹੀ ਹਾਂ।
ਤੇ ਫੈਮਿਲੀ ਦਾ ਕਿੱਦਾਂ ਸਪੋਰਟ ਹੈ?
ਫੈਮਿਲੀ ਦੀ ਸਰ ਪੂਰੀ ਸਪੋਰਟ ਹੈਗੀ ਹੈ। ਮੰਮੀ ਪਾਪਾ ਕੋਈ ਹੈ ਨਹੀਂ ਇੱਦਾਂ ਦਾ ਮਨ 'ਚ, ਪੂਰੀ ਸਪੋਰਟ ਕਰਦੇ ਨੇ। ਬ੍ਰਦਰ ਵੀ ਸਾਰੇ, ਸਾਰੀ ਫੈਮਿਲੀ ਦੀ ਫੁੱਲ ਸਪੋਰਟ ਹੈਗੀ ਹੈ।
ਮੈਨੂੰ ਭਾਜੀ 2 ਸਾਲ ਕੰਮ ਸਿੱਖਿਆ ਜੀ ਮੈਂ।
ਅੱਛਾ ਅੱਛਾ।
ਹਾਂਜੀ, 2 ਸਾਲ ਕੰਮ ਸਿੱਖ ਕੇ ਬਾਅਦ 'ਚੋਂ ਆਪਣਾ ਹੀ ਕੰਮ ਕਰ ਲਿਆ ਜੀ ਮੈਂ।
ਤੇ ਭਾਈ ਸਟੱਡੀ ਕਿੱਦਾਂ ਕਿਵੇਂ ਕਿੱਦਾਂ ਕੀਤੀ?
ਸਟੱਡੀ ਵਿੱਚ ਜੀ ਮੈਂ ਕੋਈ ਮਜਬੂਰੀ ਸੀ ਮੇਰੀ, ਮੈਂ ਪਲੱਸ 2 ਹੀ ਕਰ ਪਾਇਆ, ਉਸ ਤੋਂ ਬਾਅਦ ਨਹੀਂ ਕੀਤੀ। ਫਿਰ ਉਸ ਤੋਂ ਬਾਅਦ ਬਾਹਰ ਜਾਣ ਦਾ ਪਲਾਨ ਹੈਗਾ ਸੀ ਮੇਰਾ।
ਅੱਛਾ।
ਤੇ ਮੈਂ ਚਲੀ ਜਾਣਾ ਸੀ, ਨੋਰਮਲੀ ਗੱਲ ਆ, ਪਰ ਮੇਰਾ ਨਾ ਕੰਮ ਇੱਥੇ ਸਹੀ ਸੀ ਮੇਰਾ ਫਾਸਟ ਫੂਡ ਦਾ, ਐਵੇਂ ਕਹਾਂ ਕਿ ਕੰਮ ਸਹੀ ਸੀ ਮੇਰਾ। ਫਿਰ ਮੈਂ ਸੋਚਿਆ ਕਿ ਮੈਂ ਨਹੀਂ ਜਾਣਾ ਕੰਮ। ਉਹ ਰਿਸ਼ਤੇਦਾਰ ਕਹਿੰਦੇ ਕਿ ਤੁਸੀਂ ਇਹ ਕੀ ਕੰਮ ਕਰ ਲਿਆ, ਕੀ ਕਰਦੇ ਪਏ ਆ ਨਾ, ਰੇਹੜੀ 'ਤੇ ਕੰਮ ਕਰਨਾ ਔਖਾ ਹੋ ਜਾਂਦਾ ਵਾ ਮਿਸਿਸ ਨਾਲ, ਵਾਈਫ ਨਾਲ।
ਅੱਛਾ।
ਤੇ ਪਰ ਇਹਨਾਂ ਨਾਲ ਕਹਿੰਦੇ ਵੀ ਠੀਕ ਆ, ਸਹੀ ਆ, ਚਲੋ ਮਿਹਨਤ ਦਾ ਫਲ ਮਿਲਦਾ ਪਿਆ ਤਾਂ ਫਿਰ ਕੀ ਹੈ ਨਾ, ਬਾਹਰ ਜਾਣ ਦੀ ਲੋੜ ਆ।
ਫੈਮਿਲੀ ਦਾ ਕਿੰਨਾ ਕੁ ਸਪੋਰਟ ਹੈ?
ਮੈਂ ਨਾ ਮੇਰੇ ਬ੍ਰਦਰ ਦਾ ਔਰ ਮੇਰੇ ਮੰਮਾ ਜੀ ਦਾ ਬਹੁਤ ਸਪੋਰਟ ਹੈ ਜੀ। ਹਾਂਜੀ, ਬਹੁਤ ਸਪੋਰਟ ਕਰਦੇ ਹੋਏ ਕਿ ਚਲੋ ਵਧੀਆ ਹੈਗਾ, ਕੰਮ ਕਰੀ ਜਾਣ, ਆਪਣੇ ਤਰੀਕੇ ਨਾਲ ਚਲਾਈ ਜਾਣ ਤਾਂ ਬਹੁਤ ਵਧੀਆ। ਹਾਂਜੀ, ਸੋਚਦੇ ਆ ਕਿ ਮਤਲਬ ਵਾਈਫ ਵੀ ਨਾਲ ਇੱਦਾਂ ਕੰਮ ਕਰਦੇ ਵੀ ਘਰ 'ਤੇ ਨਹੀਂ ਚੰਗਾ ਲੱਗਦਾ, ਇੱਦਾਂ ਖਲੋਤੇ ਰਹਿੰਦੇ ਆ ਨਾ, ਉਹਨਾਂ ਨੂੰ ਮਤਲਬ ਮਹਿਸੂਸ ਕਰਦੇ ਹੀ ਆ, ਪਤਾ ਲੱਗ ਜਾਂਦਾ, ਪਰ ਸੋਚੀਦਾ ਵੀ ਕੋਈ ਨਹੀਂ ਹੈ, ਚਲੋ ਆਪ ਨਾਲ ਹੈ। ਜਦੋਂ ਇਹਨਾਂ ਨੂੰ ਨਹੀਂ ਕੋਈ ਹੈਗਾ, ਮੇਰੀ ਫੈਮਿਲੀ ਨੂੰ ਨਹੀਂ ਕੋਈ ਹੈਗਾ, ਤਾਂ ਫਿਰ ਕਿਸੇ ਦਾ ਆਪਾਂ ਕੀ ਸੋਚ ਸਕਦੇ ਹਾਂ। ਉਹਨਾਂ ਦਾ ਤਾਂ ਹੁੰਦਾ ਹੀ ਆ ਕਿ ਚਲੋ ਗੱਲਾਂ ਕਰਨੀਆਂ, ਆਪਾਂ ਇਗਨੋਰ ਕਰ ਦਿੰਦੇ ਹਾਂ ਚੀਜ਼ਾਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੁਰਖਾਬ ਟੀਵੀ ਤੇ ਮੈਂ ਹਾਂ ਵਤਸਿਪ ਸਿੰਘ ਕੰਵਰ। ਅੰਮ੍ਰਿਤਸਰ 'ਚ ਇੱਕ ਤੁਹਾਨੂੰ ਇਹੋ ਜਿਹੀ ਜੋੜੀ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਇਕੱਠੇ ਕੰਮ ਕਰਦੇ ਨੇ। ਅਕਸਰ ਕਿਹਾ ਜਾਂਦਾ ਕਿ ਜੀਵਨ ਸਾਥੀ ਜੋ ਹੈ ਕਿ ਜੀਵਨ ਦੇ ਭਰ ਦਾ ਸਾਥੀ ਹੁੰਦਾ ਹੈ, ਪਰ ਉਹ ਜੀਵਨ ਸਾਥੀ ਨਾਲ ਕੰਮ 'ਚ ਵੀ ਹੱਥ ਵਟਾਉਂਦਾ ਹੈ। ਜਦੋਂ ਜੀਵਨ ਸਾਥੀ ਦੀ ਆਪਸ 'ਚ ਜਦੋਂ ਟਿਊਨਿੰਗ ਮਿਲਦੀ ਹੈ ਜਾਂ ਗੱਲਬਾਤ ਮਿਲਦੀ ਹੈ ਤੇ ਕੰਮ ਸਿਰੇ ਲੱਗਦਾ ਹੈ। ਤੇ ਇਸ ਵਕਤ ਅਸੀਂ ਇੱਕ ਜਗ੍ਹਾ 'ਤੇ ਪਹੁੰਚੇ ਹਾਂ, ਸਰਦਾਰ ਜੀ ਫਾਸਟ ਫੂਡ 'ਤੇ, ਜਿੱਥੇ ਕਿ ਦੋਵੇਂ ਕਪਲ ਨੇ ਜਿਹੜੇ ਕੰਮ ਕਰਦੇ ਨੇ, ਦੋਵੇਂ ਨਿਊ ਮੈਰਿਡ ਨੇ, ਆਪਣਾ ਇੱਕ ਇਕੱਠੇ ਕੰਮ ਕਰਦੇ ਨੇ। ਦੇਖਿਆ ਜਾਵੇ ਤੇ ਲੋਕੀ ਜੋ ਨੇ ਕਿ ਕੰਮ ਤੇ ਹੋਰ ਲੋਕੀ ਰੱਖਦੇ ਨੇ, ਪਰ ਇਹ ਦੋਵੇਂ ਕਪਲ ਇੱਕ ਵਧੀਆ ਇੱਕ ਲੋਕਾਂ ਨੂੰ ਪਿਆਰ ਦਾ ਇੱਕ ਦੇ ਰਹੇ ਨੇ, ਸੁਨੇਹਾ ਦੇ ਰਹੇ ਨੇ ਕਿ ਅਸੀਂ ਇੱਕ ਰਲ ਕੇ ਅਸੀਂ ਕੰਮ ਕਰ ਸਕਦੇ ਹਾਂ ਤੇ ਸਾਰਾ ਕੰਮ ਕਰ ਸਕਦੇ ਹਾਂ। ਤੇ ਇਹ ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿੱਥੋਂ ਕਿਵੇਂ ਕੰਮ ਸਟਾਰਟ ਹੈ, ਕੀ ਨਾਮ ਹੈ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਅੱਛਾ, ਤੇ ਭਾਜੀ ਕਿੰਨਾ ਸਮਾਂ ਹੋ ਗਿਆ ਕੰਮ ਸ਼ੁਰੂ ਕੀਤਾ?
ਮੈਨੂੰ ਵੀਰ ਜੀ ਇੱਥੇ ਤਾਂ 1 ਮਹੀਨਾ ਹੋ ਗਿਆ ਜੀ ਕੰਮ ਕਰਦੇ ਨੂੰ।
ਅੱਛਾ।
ਤੇ ਉੱਦਾਂ ਮੈਂ ਪਿਛਲੇ ਕੁਝ 5 ਸਾਲਾਂ ਤੋਂ ਕੰਮ ਕਰਦਾ ਪਿਆ ਜੀ ਇਹ।
ਅੱਛਾ।
ਹਾਂਜੀ, ਇਹ ਮੇਰੇ ਨਾ ਬੈਕ ਸਾਈਡ 'ਤੇ ਸ਼ੋਪ ਸੀ ਪਹਿਲਾਂ, ਤੇ ਉੱਥੋਂ ਮੈਂ ਸ਼ੋਪ ਸ਼ਿਫਟ ਕਰਕੇ ਇੱਥੇ ਲੈ ਆਂਦੀ ਹੈ ਜੀ। ਉੱਥੇ ਓਪਨ ਬਾਹਰ ਕਾਰਟ ਲਗਾਈ ਹੋਈ ਸੀ ਮੈਂ, ਔਰ ਇੱਥੇ ਮੈਂ ਹੁਣ ਮਹੀਨਾ ਹੋ ਗਿਆ ਜੀ ਕੰਮ ਕਰਦੇ ਨੂੰ ਮੈਨੂੰ ਇੱਥੇ, ਔਰ ਰਿਸਪੌਂਸ ਥੋੜ੍ਹਾ ਬਹੁਤਾ ਮਿਲ ਰਿਹਾ ਮੈਨੂੰ। ਕੰਮ ਦੀ ਜ਼ਰੂਰਤ ਹੈਗਾ ਕਿ ਚਲੋ ਹੋਰ ਮਿਲੇ ਰਿਸਪੌਂਸ।
ਤੇ ਭਾਜੀ ਮੈਂ ਦੇਖ ਰਿਹਾ ਕਿ ਭਾਬੀ ਜੀ ਨਵਾਂ ਮੈਨੂੰ ਲੱਗਦਾ ਨਵਾਂ ਵਿਆਹ ਹੈ, ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਮੈਨੂੰ ਭਾਜੀ ਆ ਮਾਰਚ ਦੇ ਮਹੀਨੇ 1 ਸਾਲ ਹੋ ਜਾਣਾ ਜੀ।
ਅੱਛਾ।
ਹਾਂਜੀ।
ਤੇ ਵਧੀਆ ਚੱਲ ਰਿਹਾ?
ਹਾਂਜੀ, ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ। ਹਾਂਜੀ।
ਕਹਿੰਦੇ ਨੇ ਕਿ ਜੀਵਨ ਸਾਥੀ ਇੱਕ ਜੀਵਨ ਭਰ ਦਾ ਸਾਥੀ ਹੁੰਦਾ, ਉਹ ਨਾਲ ਜੇ ਮਿਲ ਜੇ ਤੇ ਜ਼ਿੰਦਗੀ ਤਰ ਜਾਂਦੀ ਹੈ। ਗੱਲ ਤੁਹਾਡਾ ਕਿਤੇ ਮਜ਼ਾ ਮਤਲਬ ਵਧੀਆ ਲੱਗ ਰਿਹਾ ਹੁਣ ਇਕੱਠੇ ਕੰਮ ਕਰ?
ਮੈਂ ਨਾ ਕਿ ਭਾਜੀ ਬਿਲਕੁਲ ਹੀ ਬਹੁਤ ਆਨੰਦ ਆ ਰਿਹਾ ਕੰਮ ਕਰਨ ਦਾ ਵੀ, ਕਿਉਂਕਿ ਮੇਰੇ ਮਿਸਿਸ ਜੀ ਨੇ ਜਿਹੜੇ ਮਤਲਬ ਕਿ ਬਹੁਤ ਦਿਲੋਂ ਕੰਮ ਕਰਦੇ ਨੇ, ਹੈਲਪ ਕਰਾਉਂਦੇ ਨੇ। ਘਰ ਦਾ ਵੀ ਸਾਰਾ ਵੇਖਣਾ ਹੁੰਦਾ, ਘਰ ਦਾ ਵੀ ਕੰਮ ਕਰਦੇ ਨੇ ਸਾਰਾ, ਔਰ ਮੇਰੇ ਨਾਲ ਇੱਥੇ ਆਣ ਕੇ ਵੀ ਹੈਲਪ ਕਰਾਉਂਦੇ ਨੇ ਸਾਰੇ।
ਅੱਛਾ ਅੱਛਾ।
ਹਾਂਜੀ, ਬਹੁਤ ਹੈਲਪ ਕਰਦੇ ਨੇ ਮੇਰੇ ਨਾਲ ਆਣ ਕੇ ਜੀ।
ਤੇ ਭਾਜੀ, ਆਹ ਜਿਹੜਾ ਕੰਮ ਵਗੈਰਾ ਵਾ, ਕਿੱਥੋਂ ਤੁਸੀਂ ਪਹਿਲੇ ਸਿੱਖਿਆ ਕਿ ਆਪ ਹੀ ਕਰਦੇ ਹੋ?
ਨਹੀਂ ਵੀਰ ਜੀ, ਪਹਿਲਾਂ ਮੈਂ ਸਿੱਖਿਆ ਹੋਇਆ ਸੀ ਪਹਿਲਾਂ।
ਅੱਛਾ, ਕਿੰਨਾ ਸਮਾਂ ਹੋ ਗਿਆ?
ਹਾਂਜੀ। ਮੈਨੂੰ ਭਾਈ 2 ਸਾਲ ਕੰਮ ਸਿੱਖਿਆ ਜੀ ਮੈਂ।
ਅੱਛਾ ਅੱਛਾ।
ਹਾਂਜੀ, 2 ਸਾਲ ਕੰਮ ਸਿੱਖ ਕੇ ਬਾਅਦ 'ਚੋਂ ਆਪਣਾ ਹੀ ਕੰਮ ਕਰ ਲਿਆ ਜੀ ਮੈਂ।
ਅੱਛਾ, ਤੇ ਭਾਜੀ ਸਟੱਡੀ ਕਿੱਦਾਂ ਕਿਵੇਂ ਕਿੱਦਾਂ ਕੀਤੀ?
ਹਾਂਜੀ। ਸਟੱਡੀ ਵਿੱਚ ਜੀ ਮੈਂ ਕੋਈ ਮਜਬੂਰੀ ਸੀ ਮੇਰੀ, ਮੈਂ ਪਲੱਸ 2 ਹੀ ਕਰ ਪਾਇਆ, ਉਹ ਤੋਂ ਬਾਅਦ ਨਹੀਂ ਕੀਤੀ। ਫਿਰ ਉਹ ਤੋਂ ਬਾਅਦ ਬਾਹਰ ਜਾਣ ਦਾ ਪਲਾਨ ਹੈਗਾ ਸੀ ਮੇਰਾ ਅਤੇ ਮੈਂ ਚਲੀ ਜਾਣਾ ਸੀ, ਨੋਰਮਲੀ ਗੱਲ ਆ, ਪਰ ਮੇਰਾ ਨਾ ਕੰਮ ਇੱਥੇ ਸਹੀ ਸੀ ਮੇਰਾ ਫਾਸਟ ਫੂਡ ਦਾ, ਐਵੇਂ ਕਹਾਂ ਕਿ ਕੰਮ ਸਹੀ ਸੀ ਮੇਰਾ।
ਅੱਛਾ।
ਫਿਰ ਮੈਂ ਸੋਚਿਆ ਕਿ ਮੈਂ ਨਹੀਂ ਜਾਣਾ ਕੰਮ, ਅਤੇ ਬਾਅਦ 'ਚੋਂ ਮੇਰੀ ਮੈਰਿਜ ਹੋ ਗਈ ਆ, ਔਰ ਮੈਰਿਜ ਤੋਂ ਬਾਅਦ ਮੇਰੀ ਮਿਸਿਜ ਵੀ ਨਾਲ ਨੇ ਮੇਰੇ ਕੰਮ ਕਰਦੇ ਪਏ ਜੀ।
ਅੱਛਾ। ਅੱਛਾ ਅੱਛਾ।
ਹਾਂਜੀ।
ਬਾਹਰ ਆਉਣ ਦਾ ਸਮਾਂ ਕਿੱਥੇ ਵਧੀਆ?
ਨਹੀਂ ਬਿਲਕੁਲ ਭਾਜੀ, ਇੱਥੇ ਬਹੁਤ ਵਧੀਆ ਵਾ, ਇੱਥੇ ਰਹਿ ਕੇ ਕੰਮ ਕਰਨਾ ਚਾਹੀਦਾ। ਅਸੀਂ ਤਾਂ ਇੱਥੇ ਹੀ ਕਰਦੇ ਪਏ ਹਾਂ ਜੀ, ਬਾਹਰ ਜਾਣ ਦਾ ਤਾਂ ਸੋਚਿਆ ਵੀ ਨਹੀਂ ਹੁਣ ਆਪਾਂ ਜੀ।
ਅੱਛਾ, ਤੇ ਲੋਕਾਂ ਤੇ ਜਿਹੜੇ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਹਮੇਸ਼ਾ ਬਾਹਰ ਜਾਂਦੇ ਨੇ ਕਿ ਆਪਣਾ ਇੱਥੇ ਪੰਜਾਬ 'ਚ ਹੀ ਕੰਮ ਹੈਗਾ ਤੇ?
ਹਾਂਜੀ। ਹਾਂਜੀ ਬਿਲਕੁਲ ਭਾਜੀ, ਮੈਂ ਤਾਂ ਆਪ ਆਹੁੰਦਾ ਕਿ ਇੱਥੇ ਕੰਮ ਕਰਨਾ ਚਾਹੀਦਾ, ਕਿਉਂਕਿ ਇੱਥੇ ਕੰਮ ਬਹੁਤ ਵਧੀਆ, ਜੇ ਆਪਣੇ ਹਿੰਦ ਮਿਹਨਤ ਕਰੀਏ ਹੱਥੀਂ ਤਾਂ ਸਭ ਕੁਛ ਹੈਗਾ ਇੱਥੇ ਹੀ। ਕਿਉਂਕਿ ਮੈਂ ਵੀ ਪਹਿਲਾਂ ਸੋਚਦਾ ਸੀ, ਮੇਰੇ ਇਹ ਨਹੀਂ ਕਿ ਜ਼ਮੀਨ ਵੀ ਹੈਗੀ, ਚਲੋ ਥੋੜ੍ਹੀ ਬਹੁਤੀ ਹੈਗੀ ਆਪਣੀ, ਵੇਚ ਕੇ ਵੀ ਜਾ ਸਕਦੇ ਹਾਂ, ਨਹੀਂ ਤੇ ਵਿਆਜੀ ਚੁੱਕ ਕੇ ਪੈਸੇ ਕਿਹੜਾ ਜਾਣਾ ਔਖਾ ਹੈਗਾ ਵਾ, ਜਾ ਹੀ ਸਕਦੇ ਹਾਂ। ਪਰ ਮੈਂ ਸੋਚਿਆ ਕਿ ਨਹੀਂ, ਇੱਥੇ ਕੰਮ ਕਰਨਾ ਵਾ। ਉਹ ਰਿਸ਼ਤੇਦਾਰ ਕਹਿੰਦੇ ਕਿ ਤੁਸੀਂ ਇਹ ਕੀ ਕੰਮ ਕਰ ਲਿਆ, ਕੀ ਕਰਦੇ ਪਏ ਆ ਨਾ, ਰੇਹੜੀ 'ਤੇ ਕੰਮ ਕਰਨਾ ਔਖਾ ਹੋ ਜਾਂਦਾ ਵਾ ਮਿਸਿਸ ਨਾਲ, ਵਾਈਫ ਨਾਲ।
ਅੱਛਾ।
ਅਤੇ ਪਰ ਇਹਨਾਂ ਨਾਲ ਕਹਿੰਦੇ ਵੀ ਠੀਕ ਆ, ਸਹੀ ਆ, ਚਲੋ ਮਿਹਨਤ ਦਾ ਫਲ ਮਿਲਦਾ ਪਿਆ ਤਾਂ ਫਿਰ ਕੀ ਹੈ ਨਾ, ਬਾਹਰ ਜਾਣ ਦੀ ਲੋੜ ਆ।
ਅੱਛਾ।
ਅਤੇ ਮਤਲਬ ਕਿ ਵਧੀਆ ਚੱਲਦਾ ਪਿਆ ਸਰਕਲ ਆਪਣਾ ਵਧੀਆ। ਹਾਂਜੀ।
ਅਕਸਰ ਭਾਜੀ ਜਦੋਂ ਅਸੀਂ ਕੰਮ ਕਰਦੇ ਹਾਂ ਤੇ ਦੁਕਾਨ ਦੇ ਵਿੱਚ ਬੰਦੇ ਰੱਖੇ ਹੁੰਦੇ ਕੰਮਕਾਰ ਕਰਨ ਵਾਲੇ, ਰਾਈਟ ਹੈ ਨਾ, ਤੇ ਉਹਨਾਂ ਨਾਲ ਹੀ ਗੱਲ ਕਰਦੇ ਨੇ ਤੇ ਉਹ ਕਦੇ ਕਦੇ ਗੱਲ ਨਹੀਂ ਸੁਣਦੇ, ਪਰ ਤੁਸੀਂ ਤੇ ਮੀਆਂ ਬੀਬੀ ਫਿਰ ਟਿਊਨਿੰਗ ਵਧੀਆ ਬਹਿ ਜਾਂਦੀ, ਅੰਡਰਸਟੈਂਡਿੰਗ ਚੱਲਦੀ।
ਮੈਂ ਨਾ ਭਾਈ ਬਹੁਤ ਮੈਂ ਕਿ ਮੇਰੀ ਦਿਲੋਂ ਸੁਣਦੀ ਆ, ਐਵੇਂ ਕਹੀਏ ਕਿ ਪੂਰਾ ਸਾਥ ਹੈ ਮੇਰਾ, ਐਵੇਂ ਕਹੀਏ। ਮੈਂ ਸਗੋਂ ਕੈਚ ਕਰ ਜਾਂਦਾ ਵਾ ਕੰਮ 'ਚ, ਪਰ ਨਹੀਂ, ਇਹ ਨਹੀਂ ਕਰਦੀ ਨਾ।
ਅੱਛਾ।
ਜੀ ਜੀ ਵਾਲਾ ਹਿਸਾਬ ਹੀ ਇਹਨਾਂ ਦਾ ਕੋਈ ਨਹੀਂ ਆ, ਸਗੋਂ ਕਿ ਮੈਂ ਕਹਾਂ ਫੁੱਲ ਸਪੋਰਟ ਹੈ ਇਹਨਾਂ ਦੀ, ਮੈਨੂੰ ਕੋਈ ਗੱਲਬਾਤ ਨਹੀਂ ਇੱਦਾਂ ਦੀ। ਅਤੇ ਮੈਂ ਸਗੋਂ ਇਹਨੂੰ ਕਹਿੰਦਾ ਹੁੰਦਾ ਕਿ ਚਲੋ ਦਿਲੋਂ ਧੰਨਵਾਦ ਵੀ ਕਰੀਦਾ ਵਾ ਕਿ ਚਲੋ ਨਹੀਂ ਵਧੀਆ ਵਾ ਅਤੇ ਮੇਰੇ ਨਾਲ ਟਿਕੇ ਹੋਏ ਆ, ਕੰਮ ਕਰਦੇ ਪਏ ਆ। ਬਾਕੀ ਨਹੀਂ, ਇਹਨਾਂ ਦੀ ਸੋਚ ਨਹੀਂ ਇੱਦਾਂ ਦੀ ਹੈਗੀ, ਤੇ ਦੁਨੀਆ ਕੁੜੀਆਂ ਦੀ ਸੋਚ ਹੁੰਦੀ ਹੈ, ਉਹ ਚੀਜ਼ ਨਹੀਂ ਹੈਗੀ ਇਹਨਾਂ ਦੀ ਕਿ ਤੂੰ ਘਰੋਂ ਵੀ ਕੰਮ ਕਰਕੇ ਆਉਣਾ ਵਾ, ਘਰੇ ਵੀ ਕੰਮ ਕਰਨਾ, ਸਵੇਰੇ ਰੋਟੀ ਪਾਣੀ ਤਿਆਰ ਕਰਨੀ ਆ। ਔਰ ਮੇਰੀ ਮੰਮੀ ਜੀ ਦਾ ਵੀ ਨੇਚਰ ਬਹੁਤ ਵਧੀਆ ਹੈਗਾ ਵਾ, ਕੰਬੀਨੇਸ਼ਨ ਬਹੁਤ ਵਧੀਆ ਦੋਨਾਂ ਦਾ ਹੀ। ਅਤੇ ਕੰਮ ਕਰਕੇ ਇਹਨਾਂ ਵੀ ਕੰਮ ਕਰਾਉਣਾ, ਸਵੇਰੇ ਨਹਾ ਕੇ ਇਸ਼ਨਾਨ ਕਰਕੇ ਬਾਬੇ ਸ਼ਹੀਦਾਂ ਸਾਹਿਬ ਗਏ ਸੀ ਆਪਾਂ ਸਵੇਰੇ ਅੱਜ ਉੱਠ ਕੇ ਦਰਸ਼ਨ ਕਰਕੇ ਅਤੇ ਫਿਰ ਇੱਥੇ ਸ਼ੋਪ ਖੋਲ੍ਹੀ ਹੈ ਜੀ। ਇੱਦਾਂ ਰੈਗੂਲਰ ਇੱਦਾਂ ਹੀ ਹੁੰਦਾ ਜੀ।
ਤੁਸੀਂ ਫੈਮਿਲੀ ਦੀ ਗੱਲ ਕੀਤੀ ਹੈ, ਫੈਮਿਲੀ ਦਾ ਕਿੰਨਾ ਕੁ ਸਪੋਰਟ ਹੈ?
ਮੈਂ ਨਾ ਮੇਰੇ ਬ੍ਰਦਰ ਦਾ ਔਰ ਮੇਰੀ ਮੰਮਾ ਜੀ ਦਾ ਬਹੁਤ ਸਪੋਰਟ ਹੈ ਜੀ।
ਅੱਛਾ।
ਹਾਂਜੀ, ਬਹੁਤ ਸਪੋਰਟ ਕਰਦੇ ਹੋਏ ਕਿ ਚਲੋ ਵਧੀਆ ਹੈਗਾ, ਕੰਮ ਕਰੀ ਜਾਣ, ਆਪਣੇ ਤਰੀਕੇ ਨਾਲ ਚਲਾਈ ਜਾਣ ਤਾਂ ਬਹੁਤ ਵਧੀਆ। ਹਾਂਜੀ।
ਅੱਛਾ, ਤੇ ਇਨ ਲਾਜ਼ ਵਗੈਰਾ ਦਾ ਸਾਰਾ ਵਧੀਆ ਜਿਹੜੇ?
ਹਾਂਜੀ। ਕਿਸ ਹਾਂ। ਹਾਂਜੀ ਬਿਲਕੁਲ ਭਾਈ, ਬਹੁਤ ਵਧੀਆ ਵਾ, ਕੋਈ ਨਹੀਂ ਸੋਚਦੇ ਨਹੀਂ ਉਹ ਨਹੀਂ ਨਹੀਂ।
ਅੱਛਾ।
ਹਾਂਜੀ।
ਤੇ ਉਹ
ਕੋਈ ਵਿੱਚੋਂ ਰਿਸ਼ਤੇਦਾਰ ਵੀ ਜੀ ਹੁੰਦੇ ਹੀ ਆ ਕਿ ਸੋਚਦੇ ਆ ਕਿ ਕੀ ਮਤਲਬ ਵਾਈਫ ਵੀ ਨਾਲ ਇੱਦਾਂ ਕੰਮ ਕਰਦੇ ਵੀ ਘਰ 'ਤੇ ਨਹੀਂ ਚੰਗਾ ਲੱਗਦਾ, ਇੱਦਾਂ ਖਲੋਤੇ ਰਹਿੰਦੇ ਆ ਨਾ, ਉਹਨਾਂ ਨੂੰ ਮਹਿਸੂਸ ਕਰਦੇ ਹੀ ਆ, ਪਤਾ ਲੱਗ ਜਾਂਦਾ, ਪਰ ਸੋਚੀਦਾ ਵੀ ਕੋਈ ਨਹੀਂ ਆ, ਚਲੋ ਆਪ ਨਾਲ ਹੈ। ਜਦੋਂ ਇਹਨਾਂ ਨੂੰ ਨਹੀਂ ਕੋਈ ਹੈਗਾ, ਮੇਰੀ ਫੈਮਿਲੀ ਨੂੰ ਨਹੀਂ ਕੋਈ ਹੈਗਾ, ਤਾਂ ਫਿਰ ਕਿਸੇ ਦਾ ਆਪਾਂ ਕੀ ਸੋਚ ਸਕਦੇ ਹਾਂ। ਉਹਨਾਂ ਦਾ ਤਾਂ ਹੁੰਦਾ ਹੀ ਆ ਕਿ ਚਲੋ ਗੱਲਾਂ ਕਰਨੀਆਂ, ਆਪਾਂ ਇਗਨੋਰ ਕਰ ਦਿੰਦੇ ਹਾਂ ਚੀਜ਼ਾਂ ਜੀ।
ਤੇ ਅੱਗੇ ਇਨ ਫਿਊਚਰ ਕੀ ਸੋਚਿਆ ਕਿ ਇਸ ਕੰਮ ਨੂੰ ਕਿੱਥੇ ਕੁ ਲੈ ਕੇ ਜਾ?
ਹਾਂਜੀ, ਇਨ ਫਿਊਚਰ ਵੀ ਜੀ ਸੋਚਿਆ ਕਿ ਕੰਮ ਨੂੰ ਵਧਾਵਾਂਗੇ ਆਪਾਂ, ਪੀਜ਼ਾ ਵਗੈਰਾ ਸ਼ੁਰੂ ਕਰਾਂਗੇ ਆਪਾਂ, ਗਲੇਰ ਸੈਂਡਵਿਚ ਵਗੈਰਾ, ਹੋਰ ਕੰਮ ਵੱਧ ਤੋਂ ਵੱਧ ਜਿੰਨਾ ਹੋ ਸਕਿਆ ਤਾਂ ਕਰਾਂਗੇ ਜੀ, ਵਧਾਵਾਂਗੇ।
ਹੋ ਸਕਿਆ ਤੇ ਮਹਾਰਾਜ ਕਿਰਪਾ ਰਹੀ ਤਾਂ ਚਲੋ ਰੈਸਟੋਰੈਂਟ ਟਾਈਪ ਕੁਛ ਨਾ ਕੁਛ ਕਰਾਂਗੇ ਆਪਾਂ ਜੀ। ਹਾਂਜੀ।
ਤੇ ਹੁਣ ਵੈਸੇ ਕੀ ਕੀ ਚੀਜ਼ਾਂ ਤੁਹਾਡੇ ਇੱਥੇ ਮਿਲਦੀਆਂ?
ਹੁਣ ਵੀਰ ਜੀ, ਆਪਣੇ ਕੋਲ ਮੇਨ ਫੇਮਸ ਜਿਹੜੀ ਆਈਟਮ ਹੈਗੀ ਉਹ ਸਪਾਇਰਲ ਪੋਟੈਟੋ ਜੀ, ਔਰ ਆਪਣੇ ਕੋਲ ਪਨੀਰ ਚਾਂਪ ਹੁੰਦੀ ਜੇ, ਕ੍ਰਿਸਪੀ ਚਾਂਪ ਵੀ ਹੁੰਦੀ ਜੇ, ਔਰ ਨੋਰਮਲ ਸਪਰਿੰਗ ਰੋਲ ਔਰ ਵੈਜ ਰੋਲ, ਬਰਗਰ ਔਰ ਨੂਡਲ। ਹਾਂਜੀ, ਇਹ ਚੀਜ਼ ਹੁੰਦੀ ਹੈ, ਔਰ ਕਰੀਮੀ ਪਾਸਤਾ ਵੀ ਹੁੰਦਾ ਜੀ ਆਪਣੇ ਕੋਲ। ਹਾਂਜੀ।
ਤੇ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਇਹਨਾਂ ਨਾਲ, ਤੇ ਤੁਸੀਂ ਦੇਖ ਸਕਦੇ ਹੋ ਕਿ ਅਕਸਰ ਬੜਾ ਵਧੀਆ ਇੱਕ ਕੰਬੀਨੇਸ਼ਨ ਦੇਖਣ ਨੂੰ ਮਿਲ ਰਿਹਾ। ਇਹ ਹਮੇਸ਼ਾ ਜਿਹੜੇ ਕੰਮ ਕਰਦੇ ਨੇ, ਕਹਿੰਦੇ ਨੇ ਕਿ ਜਦੋਂ ਵਾਈਫ ਐਂਡ ਹਸਬੈਂਡ ਇਕੱਠੇ ਰਲ ਕੇ ਕੰਮ ਕਰਨ ਤੇ ਕੰਮ ਸਿਰੇ ਲੱਗ ਹੀ ਜਾਂਦਾ। ਤੇ ਉਹ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ ਕਿ ਅਕਸਰ ਟਿਊਨਿੰਗ ਬੜੀ ਵਧੀਆ ਦੋਵਾਂ ਦੀ ਮੈਚ ਹੋ ਰਹੀ ਹੈ, ਕੰਮ ਕਰ ਰਹੇ ਨੇ, ਕਿਉਂਕਿ ਅਕਸਰ ਜਦੋਂ ਅਸੀਂ ਬੰਦੇ ਰੱਖਦੇ ਹਾਂ, ਉਹਨਾਂ ਨਾਲ ਕਦੀ ਗੱਲਾਂ ਬਾਤਾਂ ਮੇਲ ਨਹੀਂ ਖਾਂਦੀਆਂ, ਪਰ ਇਹਨਾਂ ਦੀਆਂ ਗੱਲਾਂ ਬਾਤਾਂ ਪੂਰੀਆਂ ਮੇਲ ਖਾਂਦੀਆਂ ਨੇ। ਤੇ ਅੱਜ ਅਸੀਂ ਫੈਮਿਲੀ ਨਾਲ ਵੀ ਕਹਿੰਦੇ ਪੂਰਾ ਸਪੋਰਟ ਹੈ, ਤੇ ਅਸੀਂ ਭਾਬੀ ਜੀ ਹੁਣਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ। ਆਪਾਂ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਜੋਤ ਕੌਰ ਹੈ।
ਤੇ ਭਾਜੀ ਕਹਿ ਰਹੇ ਸੀਗੇ ਕਿ ਮੈਂ ਕਿਤੇ ਕਿਟਪਟ ਕਰ ਜਾਂਦਾ, ਪਰ ਇਹ ਸਾਂਭ ਲੈਂਦੀ ਹੈ, ਗੱਲ ਸੱਚ ਹੈ?
ਹਾਂਜੀ, ਬਿਲਕੁਲ ਜੀ ਸਰ।
ਅੱਛਾ।
ਪਰ ਭਾਈ ਆਪਾਂ ਪੂਰੀ ਸਪੋਰਟ ਕਰੀਦੇ। ਮੈਨੂੰ ਆਪਣੇ ਹਸਬੈਂਡ ਦੇ ਨਾਲ ਨਾ ਕੰਮ ਕਰਾਉਣਾ ਮੈਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਬਾਹਰ ਜੋਬ ਕਰਨ ਨਾਲੋਂ ਅਸੀਂ ਆਪਣੇ ਹਸਬੈਂਡ ਦੇ ਨਾਲ ਰਹਿ ਕੇ ਕੰਮ ਕਰਾਵਾਂਗੇ ਨਾ, ਉਹ ਜ਼ਿਆਦਾ ਬੈਟਰ ਰਹੇਗਾ, ਹੈ ਨਾ। ਅਤੇ ਇਹ ਵੀ ਮੇਰੀ ਫੁੱਲ ਸਪੋਰਟ ਕਰਦੇ ਆ, ਮੈਂ ਵੀ ਇਹਨਾਂ ਦੀ ਪੂਰੀ ਫੁੱਲ ਸਪੋਰਟ ਕਰ ਰਹੀ ਹਾਂ।
ਤੇ ਵੈਸੇ ਵਿਆਹ ਤੋਂ ਬਾਅਦ ਕੀ ਸੋਚਿਆ ਸੀਗਾ ਕਿ ਇੱਦਾਂ ਕਿ ਮੈਂ ਇੱਦਾਂ ਇੱਦਾਂ ਕਰਾਂਗੇ, ਤੇ ਹੁਣ ਕੰਮ ਕਰਾ ਰਹੀ, ਕੁਛ ਉੱਦਾਂ ਦਾ ਤਾਂ ਨਹੀਂ ਸੋਚਿਆ?
ਨਹੀਂ ਸਰ, ਇੱਦਾਂ ਦਾ ਮੇਰੇ ਮਨ 'ਚ ਕੋਈ ਨਹੀਂ ਹੈਗਾ। ਜਿੱਥੇ ਇਹਨਾਂ ਦੀ ਖੁਸ਼ੀ ਆ, ਉੱਥੇ ਮੇਰੀ ਖੁਸ਼ੀ ਹੈਗੀ ਆ ਸਰ। ਜਿੱਦਾਂ ਇਹ ਖੁਸ਼ ਉੱਦਾਂ ਅਸੀਂ ਆ। ਹਾਂਜੀ।
ਤੇ ਟਿਊਨਿੰਗ ਮੈਂ ਵੀ ਭਾਜੀ ਉਹਨਾਂ ਨੂੰ ਪੁੱਛਿਆ, ਟਿਊਨਿੰਗ ਵਧੀਆ ਮੈਚ ਕਰ ਰਹੀ ਹੈ ਤੁਹਾਡੀ?
ਹਾਂਜੀ ਸਰ, ਹੋ ਜਾਂਦੀ ਹੈ।
ਤੇ ਫੈਮਿਲੀ ਦਾ ਕਿੱਦਾਂ ਸਪੋਰਟ ਹੈ?
ਫੈਮਿਲੀ ਦੀ ਸਰ ਪੂਰੀ ਸਪੋਰਟ ਹੈਗੀ ਹੈ। ਮੰਮੀ ਪਾਪਾ ਕੋਈ ਹੈ ਨਹੀਂ ਇੱਦਾਂ ਦਾ ਮਨ 'ਚ, ਪੂਰੀ ਸਪੋਰਟ ਕਰਦੇ ਨੇ, ਬ੍ਰਦਰ ਵੀ ਸਾਰੇ, ਸਾਰੀ ਫੈਮਿਲੀ ਦੀ ਫੁੱਲ ਸਪੋਰਟ ਹੈਗੀ ਹੈ। ਹਾਂਜੀ, ਬਿਲਕੁਲ ਸਰ।
ਤੇ ਭਾਜੀ ਕਹਿੰਦੇ ਸੀ ਅੱਗੇ ਮੈਂ ਕੰਮ ਨੂੰ ਅੱਗੇ ਹੋਰ ਵਧਾਉਣਾ ਨਾਲ, ਤੇ ਨਾਲ ਹੀ ਚੱਲੋਗੇ?
ਹਾਂਜੀ ਸਰ, ਬਿਲਕੁਲ ਚੱਲਾਂਗੇ। ਸਾਨੂੰ ਸਾਰਿਆਂ ਦੀ ਸਪੋਰਟ ਦੀ ਲੋੜ ਹੈਗੀ ਕਿ ਅਸੀਂ ਇੱਕ ਛੋਟਾ ਜਿਹਾ ਰੈਸਟੋਰੈਂਟ ਬਣਾਈਏ ਆਪਣਾ।
ਤੇ ਹੋਰ ਵੈਸੇ ਤੁਸੀਂ ਜਿਹੜੇ ਨਾਲ ਚੀਜ਼ਾਂ ਕਹਿੰਦੇ ਨੇ ਕਿ ਬਣਾਉਂਦੇ ਨੇ, ਇੱਕ ਵੂਮਨ ਵਾਸਤੇ ਬਹੁਤ ਮੁਸ਼ਕਿਲ ਹੁੰਦਾ ਘਰ ਵੀ ਸਾਂਭਣਾ, ਬਾਹਰ ਵੀ ਸਾਂਭਣਾ, ਕਿੱਦਾਂ ਮੈਨੇਜ ਕਰ ਲੈਂਦੇ ਹੋ?
ਸਰ, ਕਰ ਲਈਦਾ, ਸਵੇਰੇ ਕੰਮ ਕਰਾਈਦਾ, ਮੰਮੀ ਵੀ ਥੋੜ੍ਹੀ ਹੈਲਪ ਕਰਵਾ ਦਿੰਦੇ ਕੰਮ ਦੇ ਵਿੱਚ। ਕੰਮ ਕਰਕੇ ਫਿਰ ਆਪਾਂ ਸ਼ੋਪ 'ਤੇ ਆ ਕੇ ਸਮਾਨ ਸਾਰਾ ਖੁਦ ਰੈਡੀ ਕਰਦੇ ਹਾਂ ਆਪਾਂ ਦੋਨੋਂ ਮਿਲ ਕੇ। ਹਾਂਜੀ।
ਤੇ ਜਿਹੜੇ ਮਤਲਬ ਕਿ ਜਿਹੜੇ ਦੇਖ ਰਹੇ ਨੇ ਮੈਰਿਡ ਕਪਲ ਨੇ ਜਾਂ ਕਿੱਦਾਂ, ਉਹਨਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋ? ਕਿਉਂਕਿ ਕਈ ਜਿਹੜੇ ਹੁੰਦੇ ਨੇ ਕਿ ਕਦੀ ਵੱਖ ਹੋ ਜਾਂਦੇ, ਕੁਝ ਲੜਾਈਆਂ ਹੁੰਦੀਆਂ, ਨੋਕ ਝੋਕਾਂ ਚੱਲਦੀਆਂ ਰਹਿੰਦੀਆਂ, ਉਸ 'ਚ ਕੀ ਇੱਕ ਮੈਸੇਜ ਦੇਣਾ ਚਾਹੋਗੇ?
ਹਾਂਜੀ ਸਰ, ਨੋਕ ਝੋਕ ਤਾਂ ਚੱਲਦੀ ਰਹਿੰਦੀ ਹੈ, ਬਟ ਅਗਰ ਅਸੀਂ ਦੋਨੋਂ ਮਿਲ ਕੇ ਹੈ ਨਾ ਸਾਥ ਰਵਾਂਗੇ ਤਾਂ ਸਭ ਕੁਛ ਪੋਸੀਬਲ ਹੈਗਾ ਵਾ। ਅਤੇ ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਇੱਕ ਦੂਜੇ ਦੀ ਗੱਲ ਵੀ ਮੰਨ। ਚਲੋ ਲੜਾਈਆਂ ਝਗੜੇ ਤਾਂ ਹੁੰਦੇ ਰਹਿੰਦੇ ਆ, ਬਟ ਪਿਆਰ ਨਾਲ ਸਭ ਕੁਛ ਹੈਂਡਲ ਹੋ ਜਾਂਦਾ ਵਾ। ਹਾਂਜੀ।
ਤੇ ਹੁਣ ਮਤਲਬ ਕਿ ਵਧੀਆ ਕੰਬੀਨੇਸ਼ਨ ਵਧੀਆ ਚੱਲ ਰਿਹਾ, ਗੱਲਾਂ ਬਾਤਾਂ ਕਰਦੇ ਕਰਦੇ ਕੰਮ ਵਧੀਆ ਲੋਕਾਂ
ਕਰਦੇ ਕਰਦੇ, ਹਾਂਜੀ ਸਰ, ਕੰਮ ਵੀ ਕਰੀ ਜਾਈਦਾ ਵਾ, ਲੜਾਈ ਝਗੜੇ ਥੋੜ੍ਹੇ ਬਹੁਤ ਹੁੰਦੇ, ਬਟ ਫਿਰ ਸਹੀ ਹੋ ਜਾਂਦਾ। ਹਾਂਜੀ, ਬਿਲਕੁਲ ਸਰ।
ਸਹੀ ਹੈ। ਜੀ, ਸ਼ੁਕਰੀਆ। ਤੇ ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਹੈ ਕਿ ਬੜਾ ਵਧੀਆ ਕਹਿੰਦੇ ਇੱਕ ਕੰਮ ਚੱਲ ਰਿਹਾ ਵਾ, ਇਹ ਇਕੱਠੇ ਮਿਲ ਕੇ ਕੰਮ ਕਰ ਰਹੇ ਨੇ, ਕਿਉਂਕਿ ਦੇਖਿਆ ਜਾਵੇ ਤੇ ਅਕਸਰ ਲੋਕੀ ਜਿਹੜੇ ਨੇ ਬਾਹਰ ਕੰਮ ਕਰਦੇ ਨੇ, ਸਹੀ ਨਹੀਂ ਚੱਲਦਾ, ਪਰ ਇੱਥੇ ਇੱਕ ਦੇਖਣ ਨੂੰ ਮਿਲਿਆ ਨਿਊ ਮੈਰਿਡ ਕਪਲ ਨੇ ਜਿਹੜਾ ਆਪਣਾ ਕੰਮ ਕਰ ਰਹੇ ਨੇ ਤੇ ਇੱਕ ਹੋਰ ਸੁਨੇਹਾ ਦੇ ਰਹੇ ਨੇ ਕਿ ਪਿਆਰ ਨਾਲ ਵਧੀਆ ਹੀ ਚੱਜ ਨਾਲ ਕੰਮ ਕਰਾਂਗੇ ਤੇ ਕੰਮ ਅੱਗੇ ਜ਼ਰੂਰ ਵੱਧਦਾ। ਤੇ ਹੋਰ ਵੀ ਬੜੀ ਬੜੀ ਚੀਜ਼ਾਂ ਇਹਨਾਂ ਨੇ ਵੱਲੋਂ ਜੋ ਹੈ ਕਿ ਵੱਖਰੀ ਇੱਥੇ ਬਣਾਈ ਗਿਆ, ਪਰ ਮੇਨ ਗੱਲ ਹੈ ਕਿ ਇੱਕ ਇਕੱਠੇ ਮਿਲ ਕੇ ਦੋਵੇਂ ਕਪਲ ਜੋ ਨੇ ਇੱਕ ਕੰਮ ਕਰ ਰਹੇ ਨੇ, ਆਪਣਾ ਹਸਬੈਂਡ ਵਾਈਫ ਹੈ, ਦੋਵੇਂ ਵਧੀਆ ਕਰ ਰਹੇ ਨੇ। ਤੇ ਨੋਕ ਝੋਕ ਤੇ ਕਿਤੇ ਹੁੰਦੀਆਂ ਰਹਿੰਦੀਆਂ, ਪਰ ਕਿਤੇ ਨਾ ਕਿਤੇ ਪਿਆਰ ਵੀ ਜ਼ਰੂਰ ਹੈ, ਫੈਮਿਲੀ ਦਾ ਪੂਰਾ ਸਪੋਰਟ ਹੈ। ਵੀਰ ਜੀ ਹੁਣਾਂ ਦਾ ਵੀ ਕਹਿਣਾ ਸੀ ਕਿ ਬਾਹਰ।
ਜਾਣ ਦਾ ਸੁਪਨਾ ਸੀ, ਪਰ ਉਹ ਕਿ ਜਦ ਅਸੀਂ ਇੱਥੇ ਹੀ ਕੰਮ ਕਰ ਸਕਦੇ ਤੇ ਅਸੀਂ ਬਾਹਰ ਕਿਉਂ ਜਾਈਏ? ਤੇ ਉਹੀ ਦੇਖ ਕੇ ਦੇਖਦੇ ਹੁਣ ਇਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਤੇ ਬਹੁਤ ਦੇਰ ਪਹਿਲਾਂ ਦਾ ਵੀ ਕਹਿੰਦੇ ਵੀ ਕੰਮ ਕਰ ਰਹੇ। ਹੁਣ ਭਾਬੀ ਜੀ ਉਹਨਾਂ ਦੇ ਨਾਲ ਹੈ ਕਿ ਇੱਕ ਵਧੀਆ ਯੂਨੀਕ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਦੋਵੇਂ ਕਪਲ ਨੇ ਜਿੱਥੇ ਵਧੀਆ ਕੰਮ ਕਰਦੇ ਨੇ, ਲੋਕੀ ਵੀ ਅਟਰੈਕਟ ਹੁੰਦੇ ਨੇ ਕਿ ਇਹ ਵਧੀਆ ਹੈ ਕਿ ਦੋ ਕਪਲ ਕੰਮ ਕਰ ਰਹੇ ਨੇ ਤੇ ਵਧੀਆ ਹੀ ਚੀਜ਼ ਹੋਏਗੀ। ਤੇ ਮੈਂ ਭਾਜੀ ਉਹਨਾਂ ਕੋਲ, ਭਾਜੀ, ਲੋਕੇਸ਼ਨ ਕੀ ਹੈ ਜੀ ਤੁਹਾਡੀ ਤੇ ਨਾਮ ਕੀ ਦੁਕਾਨ ਦਾ?
ਹਾਂਜੀ, ਆਪਣਾ ਹੈਗਾ ਜੀ ਲੋਕੇਸ਼ਨ ਆਪਣੀ ਵੀਰ ਜੀ ਹੈਗੀ ਜੇ ਸ਼ਹੀਦ ਊਧਮ ਸਿੰਘ ਨਗਰ, 1 ਨੰਬਰ ਚੌਂਕ, ਮੇਨ ਬਾਜ਼ਾਰ, ਸਰਦਾਰ ਜੀ ਫਾਸਟ ਫੂਡ। ਟਾਈਮਿੰਗ ਭਾਈ ਹੈਗੀ ਜੀ ਆਪਣੀ ਸਵੇਰੇ 11 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਜੀ।
ਤੇ ਜਿਸ ਤਰ੍ਹਾਂ ਕਿ ਗੱਲ ਕੀਤੀ ਹੈ, ਗੁਰਸਿੱਖ ਵੀਰ ਜੀ ਨੇ ਆਪਣਾ ਕੰਮ ਕਰ ਰਹੇ ਨੇ ਤੇ ਨਾਲੇ ਸਰਦਾਰ ਜੀ ਫਾਸਟ ਫੂਡ ਸਰਦਾਰ ਜੀ ਦੇ ਨਾਂ ਤੋਂ ਰੱਖਿਆ ਤੇ ਆਪਣੀ ਇੱਕ ਹੋਰ ਆਸ ਕਰਦੇ ਨੇ ਕਿ ਮੈਂ ਹੁਣ ਅੱਗੇ ਜਿਹੜਾ ਕਿ ਲੋਕਾਂ ਨੂੰ ਵਧੀਆ ਚੀਜ਼ ਖਵਾਵਾਂਗਾ। ਕਿੱਥੇ ਮੀਆਂ ਬੀਵੀ ਦਾ ਵੀ ਪਿਆਰ ਇਹਨਾਂ ਦੇ ਵਿੱਚ ਨਾਲ ਦੇਖਣ ਨੂੰ ਵੀ ਜ਼ਰੂਰ ਮਿਲ ਰਿਹਾ। ਵੰਸਿਸ ਵੀ ਕਵਲ, ਸੁਰਖਾਬ ਟੀਵੀ, ਅੰਮ੍ਰਿਤਸਰ।